19 ਅਕਤੂਬਰ 2015 ਨੂੰ ਜਸਟਿਨ ਟਰੂਡੋ ਕੈਨੇਡਾ ਦੇ ਪ੍ਰਧਾਨ ਮੰਤਰੀ ਚੁਣੇ ਗਏ ਸੀ। ਉਹਨਾਂ ਦੇ ਪ੍ਰਧਾਨ ਮੰਤਰੀ ਬਣਦਿਆਂ ਸਾਰ ਹੀ ਉਹਨਾਂ ਨੇ ਇੱਕ ਵੱਡੇ ਬਦਲਾਵ ਦਾ ਵਾਅਦਾ ਕੀਤਾ ਸੀ।
It's time for a change in this country, my friends, a real change.
ਲੋਕ ਬਹੁਤ ਹੀ ਉਤਸ਼ਾਹਿਤ ਸਨ ਤੇ ਇੱਕ ਨਵੇਂ ਸੁੰਦਰ ਭਵਿੱਖ ਦੀ ਉਮੀਦ ਕਰ ਰਹੇ ਸਨ, ਪਰ 2024 ਤੱਕ ਇਹ ਸੁਪਨਾ ਦੁਖਾਂਤ ਵਿੱਚ ਬਦਲ ਗਿਆ। ਘਰ ਲੈਣਾ ਅਸੰਭਵ ਹੋ ਗਿਆ। ਮਹਿੰਗਾਈ ਨੇ ਲੋਕਾਂ ਦਾ ਜਿਉਣਾ ਔਖਾ ਕਰ ਦਿੱਤਾ ਤੇ ਲੋਕੀ ਭੁੱਖੇ ਰਹਿਣ ਤੇ ਮਜਬੂਰ ਹੋ ਗਏ ਨੇ। ਪਿਛਲੇ 10 ਸਾਲਾਂ ਦੇ ਵਿੱਚ ਆਖਿਰ ਐਸਾ ਕੀ ਹੋ ਗਿਆ ਕਿ ਲੋਕੀ ਕੈਨੇਡਾ ਤੋਂ ਵਾਪਸ ਭੱਜੇ ਆ ਰਹੇ ਨੇ? ਕੋਈ ਵੀ ਕੈਨੇਡਾ ਵਿੱਚ ਰਹਿ ਕੇ ਹੁਣ ਰਾਜੀ ਨਹੀਂ। ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਕੈਨੇਡਾ ਵਿੱਚ ਮਕਾਨਾਂ ਦੀ ਕੀਮਤ ਬਹੁਤ ਹੀ ਜ਼ਿਆਦਾ ਵੱਧ ਚੁੱਕੀ। ਘਰ ਇੰਨੇ ਜ਼ਿਆਦਾ ਮਹਿੰਗੇ ਹੋ ਗਏ ਹਨ ਕਿ ਇੱਕ ਪਰਿਵਾਰ ਦੇ ਲਈ ਘਰ ਖਰੀਦਣਾ ਹੁਣ ਸੁਪਨਾ ਹੀ ਰਹਿ ਗਿਆ ਹੈ। ਕੈਨੇਡਾ ਵਿੱਚ ਜੇਕਰ ਤੁਸੀਂ ਘਰ ਖਰੀਦਣਾ ਹੈ ਤਾਂ ਤੁਹਾਡੀ ਤਨਖਾਹ $1,70,000 ਹੋਣੀ ਚਾਹੀਦੀ ਹੈ ਤੇ ਜੇ ਇਹੀ ਘਰ ਤੁਸੀਂ ਵੈਨਕੂਵਰ ਵਰਗੀ ਕਿਸੇ ਸਿਟੀ ਦੇ ਵਿੱਚ ਲੈਣਾ ਹੈ ਤਾਂ ਤੁਹਾਡੀ ਤਨਖਾਹ ਘੱਟੋ ਘੱਟ $3,60,000 ਤੱਕ ਹੋਣੀ ਚਾਹੀਦੀ ਹੈ। ਹੁਣ ਇਹ ਕੀਮਤਾਂ ਪਿਛਲੇ 10 ਸਾਲਾਂ ਤੋਂ ਘਰਾਂ ਦੀਆਂ ਵਧੀਆਂ ਨੇ, ਪਰ ਲੋਕਾਂ ਦੀ ਆਮਦਨ ਦੇ ਵਿੱਚ ਕੋਈ ਖਾਸ ਵਾਧਾ ਨਹੀਂ ਹੋਇਆ। ਕੈਨੇਡਾ ਦੇ ਵਿੱਚ ਇੱਕ ਆਮ ਪਰਿਵਾਰ ਦੀ ਆਮਦਨ ਜਿਹੜੀ ਹੈ ਉਹ $70,000 ਹੈ, ਜੋ ਕਿ ਮਕਾਨ ਲੈਣ ਵਾਸਤੇ ਕਾਫੀ ਨਹੀਂ ਹੈ। ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਹਨ ਕਿ ਕਈ ਵਿਦਿਆਰਥੀ ਤਾਂ ਗੱਡੀਆਂ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਗਏ ਨੇ, ਕਿਉਂਕਿ ਉਹ ਆਪਣਾ ਰੈਂਟ ਦੇ ਨਹੀਂ ਸਕਦੇ। ਘਰਾਂ ਦੇ ਰੈਂਟ ਵਧਣ ਦੇ ਕਾਰਨ ਕਿਰਾਏ ਤੇ ਘਰ ਲੈਣਾ ਵੀ ਬਹੁਤ ਜ਼ਿਆਦਾ ਅਸੰਭਵ ਹੋ ਚੁੱਕਿਆ ਹੈ। ਘਰਾਂ ਦੇ ਕਿਰਾਏ ਅਸਮਾਨ ਨੂੰ ਛੂਹ ਰਹੇ ਨੇ। ਟੋਰਾਂਟੋ ਤੇ ਵੈਨਕੂਵਰ ਵਰਗੀਆਂ ਸਿਟੀਜ਼ ਦੇ ਵਿੱਚ ਇੱਕ ਬੈੱਡਰੂਮ ਅਪਾਰਟਮੈਂਟ ਦੇ ਲਈ $3000 ਤੱਕ ਦਾ ਕਿਰਾਇਆ ਪਹੁੰਚ ਚੁੱਕਾ ਹੈ। CBC news ਦੇ ਮੁਤਾਬਕ ਕੈਨੇਡਾ ਵਿੱਚ ਘਰਾਂ ਦੀ ਜਿਹੜੀ ਉਪਲਬਧਤਾ ਹੈ ਉਹ ਸਿਰਫ 1.5% ਹੈ, ਜੋ ਕਿ ਇਤਿਹਾਸ ਵਿੱਚ ਸਭ ਤੋਂ ਜ਼ਿਆਦਾ ਘੱਟ ਹੈ ਇਸ ਟਾਈਮ। ਜਿਸ ਦਾ ਮਤਲਬ ਇਹ ਹੈ ਕਿ ਕਿਰਾਏਦਾਰ ਜ਼ਿਆਦਾ ਨੇ ਤੇ ਮਕਾਨ ਮਾਲਕ ਘੱਟ ਨੇ, ਜਿਹਦੇ ਕਰਕੇ ਜਿਹੜੇ ਮਕਾਨ ਮਾਲਕ ਨੇ ਉਹ ਵੀ ਇਸ ਚੀਜ਼ ਦਾ ਬਹੁਤ ਜ਼ਿਆਦਾ ਨਜਾਇਜ਼ ਫਾਇਦਾ ਚੁੱਕ ਰਹੇ ਨੇ। ਜਿਹੜੇ ਘਰ ਦੀ ਕੀਮਤ ਰੈਂਟ ਦੇ ਵਿੱਚ ਸਿਰਫ $1500 ਤੋਂ ਲੈ ਕੇ $1800 ਤੱਕ ਦੀ ਹੁੰਦੀ ਹੈ, ਉਹਦੇ ਲਈ ਉਹ $2500 ਤੱਕ ਵੀ ਚਾਰਜ ਕਰ ਰਹੇ ਨੇ ਤੇ ਇਸ ਚੀਜ਼ ਨੂੰ ਕੋਈ ਵੀ ਨੱਥ ਪਾਉਣ ਦੇ ਲਈ ਨਹੀਂ ਹੈ। ਹੁਣ ਇਹ ਹਾਲਾਤ ਬਣੇ ਕਿੱਦਾਂ? ਤਾਂ ਇਹਦਾ ਸਭ ਤੋਂ ਪਹਿਲਾਂ ਜਿਹੜਾ ਸਿਹਰਾ ਜਾਂਦਾ ਹੈ ਉਹ ਕੈਨੇਡੀਅਨ ਸਰਕਾਰ ਦੀਆਂ ਪਾਲਿਸੀਆਂ ਨੂੰ ਜਾਂਦਾ ਹੈ, ਕਿਉਂਕਿ 2016 ਤੋਂ ਲੈ ਕੇ ਹੁਣ ਤੱਕ 3 ਮਿਲੀਅਨ ਨਵੇਂ ਇਮੀਗ੍ਰੈਂਟਸ ਕੈਨੇਡਾ ਵਿੱਚ ਆਏ ਨੇ ਤੇ ਜਿਨ੍ਹਾਂ ਦੇ ਕਰਕੇ ਘਰਾਂ ਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਗਈ। ਪਰ ਉਹਦੇ ਮੁਕਾਬਲੇ ਕੈਨੇਡਾ ਦੀ ਸਰਕਾਰ ਨੇ ਘਰਾਂ ਨੂੰ ਬਣਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਇਨਵੈਸਟਮੈਂਟ ਨਹੀਂ ਕੀਤੀ ਤੇ ਜੇ ਇਨਵੈਸਟਮੈਂਟ ਹੋਈ ਵੀ ਹੈ ਤਾਂ ਉਹ ਸਿਰਫ ਅਪਾਰਟਮੈਂਟਸ ਤੇ ਹਾਈ ਰਾਈਜ਼ਿੰਗ ਬਿਲਡਿੰਗ ਦੇ ਵਿੱਚ ਹੋਈ ਹੈ, ਪਰ ਘਰਾਂ ਦੇ ਵਿੱਚ ਇੰਨੀ ਜ਼ਿਆਦਾ ਉਹਨਾਂ ਨੇ ਇਨਵੈਸਟਮੈਂਟ ਨਹੀਂ ਕੀਤੀ ਤੇ ਜਿਹਦੇ ਕਰਕੇ ਕਿਰਾਏ ਤੇ ਮਕਾਨ ਲੈਣਾ ਇੰਜ ਹੋ ਗਿਆ ਕਿ ਜਿਵੇਂ ਇੱਕ ਜੌਬ ਦੇ ਲਈ 100 ਐਪਲੀਕੈਂਟਸ ਅਪਲਾਈ ਕਰਦੇ ਨੇ, ਸੇਮ ਇੱਕ ਕਿਰਾਏ ਤੇ ਘਰ ਲੈਣ ਵਾਸਤੇ ਘੱਟੋ ਘੱਟ 20 ਤੋਂ 30 ਲੋਕੀ ਅਪਲਾਈ ਕਰਦੇ ਨੇ ਤੇ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਇੱਥੇ ਕਿੰਨੇ ਬੁਰੇ ਹਾਲਾਤ ਹੋ ਚੁੱਕੇ ਹੋਣਗੇ। ਕੈਨੇਡਾ ਨੂੰ ਲੋਕੀ ਛੱਡ ਕੇ ਜਾ ਰਹੇ ਨੇ, ਉਹਦਾ ਇੱਕ ਮੇਨ ਰੀਜ਼ਨ ਸਿਰਫ ਘਰ ਹੀ ਨਹੀਂ ਹਨ, ਬਲਕਿ ਇੱਥੋਂ ਦੀ ਵਧੀ ਮਹਿੰਗਾਈ ਵੀ ਹੈ। ਹੁਣ ਤਾਂ ਇੱਥੇ ਖਾਣਾ ਪੀਣਾ ਲੰਘਣਾ ਸਾਰਾ ਕੁਝ ਔਖਾ ਹੋ ਗਿਆ ਹੈ। ਜੇ ਆਪਾਂ ਗੱਲ ਕਰੀਏ 2022 ਤੋਂ ਤਾਂ 10% ਤੱਕ ਦੀਆਂ ਖਾਣ ਪੀਣ ਦੀਆਂ ਚੀਜ਼ਾਂ ਦੀ ਕੀਮਤ ਵੱਧ ਚੁੱਕੀ ਹੈ। 2 ਮਿਲੀਅਨ ਤੋਂ ਵੀ ਜ਼ਿਆਦਾ ਲੋਕੀ ਫੂਡ ਬੈਂਕ ਵਿੱਚ ਜਾਣ ਤੇ ਮਜਬੂਰ ਹੋ ਗਏ ਨੇ, ਆਪਣੇ ਘਰ ਤੇ ਆਪਣਾ ਪੇਟ ਪਾਲਣ ਦੇ ਲਈ। ਨਾਲ ਹੀ ਕੈਨੇਡਾ ਵਿੱਚ 80% ਤੱਕ ਜਿਹੜੀਆਂ ਫੂਡ ਕੰਪਨੀਆਂ ਨੇ, ਉਹ ਮਾਰਕੀਟ ਨੂੰ ਕੰਟਰੋਲ ਕਰਦੀਆਂ ਨੇ ਤੇ ਕੰਪੀਟੀਸ਼ਨ ਘੱਟ ਹੋਣ ਕਰਕੇ ਉਹ ਜਿੰਨਾ ਮਰਜ਼ੀ ਰੇਟ ਲਗਾਈ ਜਾ ਰਹੇ ਨੇ। ਤੇ ਦੂਜੇ ਪਾਸੇ ਜੇ ਗੱਲ ਕਰੀਏ ਟੈਲੀਕਾਮ ਸੈਕਟਰ ਦੀ, ਕੈਨੇਡਾ ਦੇ ਵਿੱਚ ਦੁਨੀਆ ਤੋਂ ਸਭ ਤੋਂ ਜ਼ਿਆਦਾ ਮਹਿੰਗਾ ਇੰਟਰਨੈਟ ਮਿਲਦਾ ਹੈ। ਕੋਈ ਵੀ ਪਲਾਨ ਤੁਹਾਨੂੰ 60 ਜਾਂ 70 ਡਾਲਰ ਤੋਂ ਘੱਟ ਨਹੀਂ ਮਿਲਦਾ। ਤੇ ਉਹਦੇ ਨਾਲ ਨਾਲ ਹੀ ਟਰਾਂਸਪੋਰਟੇਸ਼ਨ ਵੀ ਬਹੁਤ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ ਹੁਣ। ਇਹ ਤਾਂ ਗੱਲ ਹੋਈ ਬੇਸਿਕ ਚੀਜ਼ਾਂ ਦੀ। ਅੱਜ ਦੇ ਟਾਈਮ ਦੇ ਵਿੱਚ ਤਾਂ ਨੌਕਰੀਆਂ ਵੀ ਬਹੁਤ ਜ਼ਿਆਦਾ ਘਟ ਗਈਆਂ ਨੇ, ਲੋਕਾਂ ਨੂੰ ਰੁਜ਼ਗਾਰ ਮਿਲ ਹੀ ਨਹੀਂ ਰਿਹਾ। 2019 ਤੋਂ ਲੈ ਕੇ ਕੈਨੇਡਾ ਦੀ ਆਰਥਿਕ ਉਤਪਾਦਕਤਾ ਬਹੁਤ ਜ਼ਿਆਦਾ ਘਟ ਚੁੱਕੀ ਹੈ, ਜਦ ਕਿ ਅਮਰੀਕਾ ਦੀ ਜਿਹੜੀ ਉਹੀ ਇਕੋਨਮਿਕ ਦਰ ਹੈ, ਉਹ 6% ਵਧੀ ਹੈ। ਕੋਈ ਵੀ ਸਟੂਡੈਂਟ ਇੱਥੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਇੱਕ ਚੰਗੀ ਜੌਬ ਨਹੀਂ ਹਾਸਲ ਕਰ ਪਾ ਰਿਹਾ, ਜਿਹਦੇ ਕਰਕੇ 7% ਕੈਨੇਡੀਅਨ ਸਟੂਡੈਂਟਸ ਕੈਨੇਡਾ ਨੂੰ ਛੱਡ ਕੇ ਅਮਰੀਕਾ ਵੱਲ ਜਾ ਰਹੇ ਹਨ। ਕੈਨੇਡਾ ਦੀ ਇਕੋਨਮਿਕ ਗਰੋਥ ਘਟਣ ਦੇ ਨਾਲ ਕਾਰੋਬਾਰ ਤੇ ਵੀ ਬਹੁਤ ਜ਼ਿਆਦਾ ਫਰਕ ਪਿਆ ਹੈ। ਜਿਹੜੇ ਸਮਾਲ ਬਿਜ਼ਨਸ ਸੀ, ਉਹਨਾਂ ਨੇ ਕੈਨੇਡਾ ਦੇ ਵਿੱਚ ਨਿਵੇਸ਼ ਕਰਨਾ ਬਹੁਤ ਘੱਟ ਕਰ ਦਿੱਤਾ ਹੈ ਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਮਹਿੰਗਾਈ ਇੱਥੇ ਹੋਣ ਲੱਗ ਪਈ ਹੈ। ਦੇਖਿਆ ਜਾਵੇ ਤਾਂ ਕੈਨੇਡਾ ਦੇ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈ, ਪਰ ਜੇ ਕੈਨੇਡੀਅਨ ਗਵਰਨਮੈਂਟ ਚਾਹੁੰਦੀ ਤਾਂ ਆਪਣੀਆਂ ਸਹੀ ਪਾਲਿਸੀਆਂ ਲਾਉਂਦੀ ਤੇ ਇਮੀਗ੍ਰੇਸ਼ਨ ਨੂੰ ਥੋੜਾ ਤਰੀਕੇ ਨਾਲ ਹੈਂਡਲ ਕਰਦੀ, ਤਾਂ ਅੱਜ ਇਹ ਹਾਲਾਤ ਨਹੀਂ ਹੁੰਦੇ। ਪਰ ਹੁਣ ਨਤੀਜਾ ਇਹ ਹੈ ਕਿ ਕੈਨੇਡਾ ਇੰਨਾ ਜ਼ਿਆਦਾ ਮਹਿੰਗਾ ਹੋ ਗਿਆ ਹੈ ਕਿ ਲੋਕਾਂ ਨੂੰ ਇੱਕ ਘਾਟੇ ਦਾ ਸੌਦਾ ਲੱਗ ਰਿਹਾ ਹੈ। ਸਰਕਾਰ ਨੇ ਵਾਅਦੇ ਤਾਂ ਕੀਤੇ ਆ ਬਹੁਤ, ਪਰ ਉਹਨਾਂ ਦਾ ਹੱਲ ਕੋਈ ਨਹੀਂ ਦਿੱਤਾ। ਤੇ ਜੇ ਹਾਲਾਤ ਨਾ ਬਦਲੇ ਤਾਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਬਦ ਤੋਂ ਬਦਤਰ ਵੀ ਹੋ ਸਕਦੀ ਹੈ ਤੇ ਹੋਰ ਬਹੁਤ ਵੱਡੀ ਗਿਣਤੀ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਲੋਕੀ ਕੈਨੇਡਾ ਛੱਡ ਕੇ ਜਾ ਰਹੇ ਹਨ। ਤੁਹਾਡੀ ਕੀ ਰਾਏ ਹੈ ਇਸ ਟੌਪਿਕ ਦੇ ਉੱਪਰ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।